ਕਹਿੰਦੇ ਨੇ ਕਿ ਇਨਸਾਨ ਜ਼ਿੰਦਗੀ ਦੇ ਵਿੱਚ ਜੋ ਚੰਗੇ ਕੰਮ ਕਰਦਾ ਹੈ, ਉਸ ਦਾ ਉਸ ਨੂੰ ਭਵਿੱਖ ਦੇ ਵਿੱਚ ਜ਼ਰੂਰ ਕਿਤੇ ਨਾ ਕਿਤੇ ਫਾਇਦਾ ਮਿਲਦਾ ਹੈ। ਇਸ ਦੇ ਉਲਟ ਜੇ ਬੰਦਾ ਆਪਣੇ ਅਤੀਤ ਦੇ ਵਿੱਚ, ਲੰਘ ਚੁੱਕੇ ਸਮੇਂ ਦੇ ਵਿੱਚ ਕੋਈ ਗੁਨਾਹ ਕਰਦਾ ਹੈ, ਤਾਂ ਉਸ ਨੂੰ ਵੀ ਉਸ ਦਾ ਜੋ ਫਲ ਹੈ ਉਹ ਜ਼ਰੂਰ ਮਿਲਦਾ ਹੈ। ਇਸ ਵਿੱਚ ਕੋਈ ਸਮੇਂ ਸੀਮਾ ਤੈਅ ਨਹੀਂ ਕਿ ਤੁਹਾਨੂੰ ਚੰਗੇ ਕਰਮਾਂ ਦਾ ਫਲ ਕਦੋਂ ਮਿਲੇਗਾ ਜਾਂ ਤੁਹਾਨੂੰ ਤੁਹਾਡੇ ਵੱਲੋਂ ਕੀਤੇ ਗੁਨਾਹ ਦੀ ਸਜ਼ਾ ਕਦੋਂ ਮਿਲੇਗੀ। ਇਹ ਕਦੇ ਵੀ ਮਿਲ ਸਕਦੀ ਹੈ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਐਦਾਂ ਹੀ ਹੁੰਦਾ ਹੈ। ਇੱਕ ਬੰਦਾ ਨੌਂ ਸਾਲ ਪਹਿਲਾਂ ਇੱਕ ਗੁਨਾਹ ਕਰਦਾ ਹੈ ਤੇ ਸ਼ਾਇਦ ਹੁਣ ਤਾਂ ਉਸ ਦੇ ਦਿਮਾਗ ਦੇ ਵਿੱਚ ਉਹ ਗੁਨਾਹ ਨਾ ਵੀ ਹੋਵੇ, ਪਰ ਨੌਂ ਸਾਲ ਬਾਅਦ ਉਸ ਨੂੰ ਜੋ ਉਸ ਵੱਲੋਂ ਕੀਤਾ ਹੋਇਆ ਗੁਨਾਹ ਸੀ, ਉਸ ਦਾ ਐਡਾ ਵੱਡਾ ਖਮਿਆਜਾ ਭੁਗਤਣਾ ਪੈਂਦਾ ਹੈ, ਜਿਸ ਦੀ ਉਸ ਨੇ ਤਾਂ ਕੀ, ਸ਼ਾਇਦ ਉਸ ਦੇ ਫਰਿਸ਼ਤਿਆਂ ਨੇ ਵੀ ਕਲਪਨਾ ਨਹੀਂ ਕੀਤੀ ਹੋਵੇਗੀ। ਅੱਜ ਦੀ ਸੱਚੀ ਘਟਨਾ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Punjab ਦਾ ਜ਼ਿਲ੍ਹਾ Kapoorthala, Kapoorthala ਦਾ ਪਿੰਡ ਬਿਸ਼ਨਪੁਰ ਜੱਟਾ। ਇਸ ਪਿੰਡ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਸੀ ਜਿਸ ਵਿੱਚ ਚਾਰ ਮੈਂਬਰ ਸਨ। ਪਿਤਾ ਦਾ ਨਾਂ ਸੋਢੀ ਸੀ, ਉਸ ਦੀ ਪਤਨੀ, ਉਸ ਦੀ ਬੇਟੀ ਸੋਲਾਂ ਸਤਾਰਾਂ ਸਾਲਾਂ ਤੇ ਉਸ ਦਾ ਪੁੱਤਰ ਦਸ ਸਾਲਾਂ। ਗੱਲ ਹੈ ਦੋ ਹਜ਼ਾਰ ਪੰਦਰਾਂ ਦੀ। ਤਾਂ ਜੋ ਸੋਢੀ ਦੀ ਬੇਟੀ ਹੁੰਦੀ ਹੈ ਸੋਲਾਂ ਸਤਾਰਾਂ ਸਾਲਾਂ ਦੀ, ਉਸ ਦੇ ਨਾਲ ਇਸ ਪਿੰਡ ਦਾ ਹੀ ਇੱਕ ਬੰਦਾ ਜਿਸ ਦਾ ਨਾਂ ਓਂਕਾਰ ਸਿੰਘ ਉਰਫ ਕੋਕੀ ਸੀ, ਉਹ ਉਸ ਦੇ ਨਾਲ ਬਲਾਤਕਾਰ ਕਰ ਦਿੰਦਾ ਹੈ। ਬਲਾਤਕਾਰ ਕਰਨ ਤੋਂ ਬਾਅਦ ਇਸ ਕੁੜੀ ਦੀ ਹਾਲਤ ਵਿਗੜ ਜਾਂਦੀ ਹੈ ਤੇ ਆਖਰ ਇਸ ਦੀ ਮੌਤ ਹੋ ਜਾਂਦੀ ਹੈ। ਹੁਣ ਓਂਕਾਰ ਸਿੰਘ ਉੱਤੇ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ, ਇਸ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਕੁੜੀ ਦੇ ਜੋ ਮਰਨ ਦਾ ਦੁੱਖ ਸੀ ਉਹ ਪਿਤਾ ਨਹੀਂ ਝੱਲ ਪਾਉਂਦਾ ਹੈ, ਉਸ ਦੀ ਮੌਤ ਹੋ ਜਾਂਦੀ ਹੈ। ਇਸ ਸਮੇਂ ਇਸ ਦਾ ਜੋ ਮੁੰਡਾ ਸੀ ਸੋਢੀ ਦਾ, ਜਾਣੀ ਇਹ ਜੋ ਕੁੜੀ ਨਾਲ ਬਲਾਤਕਾਰ ਹੋਇਆ ਸੀ, ਉਸ ਦਾ ਭਰਾ ਦਸ ਸਾਲਾਂ ਦਾ ਸੀ, ਉਸ ਦਾ ਨਾਂ ਲਵਪ੍ਰੀਤ ਸੀ। ਹੁਣ ਜਦੋਂ ਓਂਕਾਰ ਸਿੰਘ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ, ਉਸ ਤੋਂ ਬਾਅਦ ਇਸ ਉੱਤੇ ਕੇਸ ਚੱਲਦਾ ਹੈ ਤੇ ਅਦਾਲਤ ਵੱਲੋਂ ਇਸ ਨੂੰ ਇਸ ਦੋਸ਼ ਦੇ ਕਾਰਨ ਦਸ ਸਾਲਾਂ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ। ਤੇ ਹੁਣ ਸਮਾਂ ਲੰਘਦਾ ਹੈ, ਦੋ ਹਜ਼ਾਰ ਵੀਹ ਆ ਜਾਂਦਾ ਹੈ। ਜੋ ਲਵਪ੍ਰੀਤ ਹੁੰਦਾ ਹੈ ਉਸ ਸਮੇਂ ਨੌਂ ਸਾਲਾਂ ਦਾ ਸੀ, ਹੁਣ ਉਹ ਪੰਦਰਾਂ ਸਾਲਾਂ ਦਾ ਹੋ ਜਾਂਦਾ ਹੈ।
ਓਂਕਾਰ ਸਿੰਘ ਨੂੰ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਕਰੋਨਾ ਕਾਲ ਆ ਜਾਂਦਾ ਹੈ, ਕਰੋਨਾ ਕਰਕੇ ਕਈ ਜੋ ਕੈਦੀ ਸੀ ਉਹਨਾਂ ਨੂੰ ਸਰਕਾਰ ਨੇ ਰਿਹਾ ਕਰ ਦਿੱਤਾ ਸੀ ਤੇ ਉਹਨਾਂ ਵਿੱਚ ਇੱਕ ਓਂਕਾਰ ਸਿੰਘ ਵੀ ਸੀ ਜਿਸ ਨੂੰ ਸਰਕਾਰ ਨੇ ਰਿਹਾ ਕਰ ਦਿੱਤਾ। ਪਰ ਇੱਧਰ ਜੋ ਲਵਪ੍ਰੀਤ ਸੀ ਉਹ ਪੰਦਰਾਂ ਸਾਲਾਂ ਦਾ ਹੋ ਗਿਆ ਸੀ। ਉਸ ਨੂੰ ਵੀ ਇਹ ਗੱਲ ਖਟਕ ਰਹੀ ਸੀ ਕਿ ਜੋ ਮੇਰੀ ਭੈਣ ਦਾ ਕਾਤਲ ਹੈ, ਜਿਸ ਕਾਰਨ ਮੇਰਾ ਪਿਤਾ ਵੀ ਇਸ ਦੁਨੀਆ ਤੋਂ ਚਲਿਆ ਗਿਆ, ਉਸ ਨੂੰ ਜੇਲ੍ਹ ਦੇ ਵਿੱਚੋਂ ਕਿਉਂ ਰਿਹਾ ਕਰ ਦਿੱਤਾ, ਉਸ ਦੀ ਸਜ਼ਾ ਪੂਰੀ ਕਿਉਂ ਨਹੀਂ ਹੋਣ ਦਿੱਤੀ। ਇਹ ਗੱਲ ਲਵਪ੍ਰੀਤ ਦੇ ਦਿਮਾਗ ਦੇ ਵਿੱਚ ਘਰ ਕਰ ਗਈ ਸੀ ਕਿ ਇਸ ਬੰਦੇ ਨੇ ਸਾਡਾ ਪਰਿਵਾਰ ਖਤਮ ਕਰ ਦਿੱਤਾ। ਪਹਿਲਾਂ ਭੈਣ ਤੇ ਉਸ ਤੋਂ ਬਾਅਦ ਭੈਣ ਦੇ ਦੁੱਖ ਵਿੱਚ ਪਿਤਾ ਚਲਿਆ ਗਿਆ। ਹੁਣ ਘਰ ਦੇ ਵਿੱਚ ਬਸ ਲਵਪ੍ਰੀਤ ਤੇ ਉਸ ਦੀ ਮਾਂ ਦੋਨੋਂ ਹੀ ਰਹਿ ਗਏ ਸੀ। ਹੁਣ ਸਮਾਂ ਲੰਘਦਾ ਹੈ ਤੇ ਆ ਜਾਂਦਾ ਹੈ ਦੋ ਹਜ਼ਾਰ ਚੌਵੀ। ਲਵਪ੍ਰੀਤ ਦੀ ਉਮਰ ਉੱਨੀ ਸਾਲਾਂ ਦੀ ਹੋ ਜਾਂਦੀ ਹੈ, ਓਂਕਾਰ ਦੀ ਉਮਰ ਛਿਆਲੀ ਸਾਲ ਦੀ ਹੋ ਜਾਂਦੀ ਹੈ। ਓਂਕਾਰ ਸਿੰਘ ਸ਼ਾਲੀਮਾਰ ਬਾਗ ਹੋਟਲ ਦੇ ਬਾਹਰ ਕੰਮ ਕਰਦਾ ਹੁੰਦਾ ਹੈ। ਅਠਾਈ ਅਗਸਤ ਦੋ ਹਜ਼ਾਰ ਚੌਵੀ ਦੀ ਗੱਲ ਹੈ, ਜਦੋਂ ਇਹ ਬਿਸ਼ਨਪੁਰ ਜੱਟਾ ਆਪਣੇ ਪਿੰਡ ਆ ਰਿਹਾ ਸੀ ਤਾਂ ਥਾਣਾ ਸਿਟੀ ਦੇ ਅਧੀਨ ਪੈਂਦੇ ਇੱਕ ਇਲਾਕੇ ਦੇ ਵਿੱਚ ਬਿਸ਼ਨਪੁਰ ਜੱਟਾ ਦੇ ਕੋਲ ਹੀ ਇਸ ਦਾ ਕੋਈ ਤੇਜ਼ ਧਾਰ ਹਥਿਆਰ ਦੇ ਨਾਲ ਕਤਲ ਕਰ ਦਿੰਦਾ ਹੈ। ਇਸ ਦੇ ਸਿਰ ਵਿੱਚ ਕੋਈ ਵਾਰ ਕਰਦਾ ਤੇ ਇਸ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਹੁਣ ਪੁਲਿਸ ਨੂੰ ਬੁਲਾਇਆ ਜਾਂਦਾ ਹੈ। ਪੁਲਿਸ ਨੂੰ ਦੱਸਿਆ ਜਾਂਦਾ ਕਿ ਇੱਕ ਲਾਸ਼ ਬਿਸ਼ਨਪੁਰ ਜੱਟਾ ਦੇ ਕੋਲ ਪਈ ਹੈ। ਗੱਲ ਹੁੰਦੀ ਹੈ ਰਾਤ ਤਕਰੀਬਨ ਨੌ ਵਜੇ ਦੀ। ਪੁਲਿਸ ਨੂੰ ਜਦੋਂ ਸੂਚਿਤ ਕੀਤਾ ਜਾਂਦਾ ਤਾਂ ਪੁਲਿਸ ਮੌਕੇ ਤੇ ਆਉਂਦੀ ਹੈ। ਮੌਕੇ ਤੇ ਆਉਣ ਤੋਂ ਬਾਅਦ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ। ਕਬਜ਼ੇ ਵਿੱਚ ਲੈ ਕੇ ਲਾਸ਼ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ ਹੈ। ਜੋ ਓਂਕਾਰ ਸਿੰਘ ਹੁੰਦਾ ਹੈ, ਉਸ ਦਾ ਬੇਟਾ ਹੁੰਦਾ ਸਰਬਨ ਸਿੰਘ। ਉਸ ਦੇ ਬਿਆਨਾਂ ਦੇ ਆਧਾਰ ਤੇ ਇੱਕ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਜਾਂਦੀ ਹੈ। ਇਨਵੈਸਟੀਗੇਸ਼ਨ ਇਹ ਸੀ ਕਿ ਆਖਰ ਇਸ ਬੰਦੇ ਦਾ ਕਤਲ ਕਿਸ ਨੇ ਕੀਤਾ ਤੇ ਕਿਉਂ ਕੀਤਾ। ਹੁਣ ਪੁਲਿਸ ਜਾਂਚ ਕਰਦੀ ਹੈ ਤੇ ਜਾਂਚ ਦੇ ਵਿੱਚ ਜੋ ਖੁਲਾਸਾ ਹੁੰਦਾ ਹੈ ਉਸ ਨੂੰ ਸੁਣ ਕੇ ਸਭ ਹੈਰਾਨ ਹੋ ਜਾਂਦੇ ਹੈ। ਪੁਲਿਸ ਨੂੰ ਪਤਾ ਲੱਗਦਾ ਹੈ ਕਿ ਜੋ ਇਹ ਓਂਕਾਰ ਸਿੰਘ ਸੀ, ਇਸ ਦਾ ਜੋ ਕਤਲ ਹੈ ਉਹ ਲਵਪ੍ਰੀਤ ਸਿੰਘ ਉਸ ਕੁੜੀ ਦੇ ਭਰਾ ਨੇ, ਜਿਸ ਨਾਲ ਇਸ ਨੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਬਲਾਤਕਾਰ ਕੀਤਾ ਸੀ ਤੇ ਉਸ ਤੋਂ ਬਾਅਦ ਉਸ ਦੀ ਮੌਤ ਹੋਈ ਸੀ। ਲਵਪ੍ਰੀਤ ਹੁਣ ਉੱਨੀ ਸਾਲਾਂ ਦਾ ਸੀ। ਪਤਾ ਲੱਗਦਾ ਹੈ ਕਿ ਲਵਪ੍ਰੀਤ ਜੋ ਉੱਨੀ ਸਾਲਾਂ ਦਾ ਸੀ ਉਸ ਨੇ ਤੇ ਉਸ ਦਾ ਇੱਕ ਦੋਸਤ ਸੀ ਜਿਸ ਦਾ ਨਾਂ ਆਕਾਸ਼ਦੀਪ ਉਰਫ ਸੋਨਾ ਸੀ, ਜੋ ਕਿ ਇੱਕੀ ਸਾਲਾਂ ਦਾ ਸੀ। ਇਹਨਾਂ ਨੇ ਅਠਾਈ ਅਗਸਤ ਨੂੰ ਓਂਕਾਰ ਸਿੰਘ ਦੇ ਸਿਰ ਦੇ ਵਿੱਚ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕੀਤਾ ਤੇ ਉਸ ਨੂੰ ਮਾਰ ਕੇ ਉਸ ਜਗ੍ਹਾ ਤੋਂ ਫਰਾਰ ਹੋ ਜਾਂਦੇ ਨੇ। ਤੇ ਪੁਲਿਸ ਦੇ ਇਨਵੈਸਟੀਗੇਸ਼ਨ ਦੇ ਵਿੱਚ ਇਹ ਗੱਲਾਂ ਕਲੀਅਰ ਹੋ ਜਾਂਦੀਆਂ ਕਿ ਜੋ ਓਂਕਾਰ ਸਿੰਘ ਸੀ, ਉਸ ਦਾ ਕਤਲ ਲਵਪ੍ਰੀਤ ਅਤੇ ਉਸ ਦੇ ਦੋਸਤ ਆਕਾਸ਼ਦੀਪ ਨੇ ਕੀਤਾ। ਹੁਣ ਪੁਲਿਸ ਛਾਪੇਮਾਰੀ ਕਰਦੀ ਹੈ। ਛਾਪੇਮਾਰੀ ਕਰਨ ਤੋਂ ਬਾਅਦ ਆਕਾਸ਼ਦੀਪ ਇੱਕੀ ਸਾਲਾ ਉਹ ਪੁਲਿਸ ਦੇ ਹੱਥ ਆ ਜਾਂਦਾ ਹੈ ਤੇ ਉਸ ਤੋਂ ਬਾਅਦ ਫਿਰ ਜੋ ਲਵਪ੍ਰੀਤ ਹੁੰਦਾ ਹੈ, ਉਸ ਨੂੰ ਵੀ ਪੁਲਿਸ ਗ੍ਰਿਫਤਾਰ ਕਰਦੀ ਹੈ। ਇਹ ਸਾਰੀ ਘਟਨਾ ਦੀ ਜਾਣਕਾਰੀ Kapoorthala ਦੇ ਐਸਐਸਪੀ ਮੈਡਮ ਵਤਸਲਾ ਗੁਪਤਾ ਵੱਲੋਂ ਦਿੱਤੀ ਗਈ ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਜੋ ਇਹ ਘਟਨਾ ਦੇ ਵਿੱਚ ਵਰਤਿਆ ਗਿਆ ਤੇਜ਼ਧਾਰ ਹਥਿਆਰ ਸੀ, ਉਹ ਵੀ ਪੁਲਿਸ ਨੇ ਕਬਜ਼ੇ ਦੇ ਵਿੱਚ ਲੈ ਲਿਆ ਤੇ ਇਸ ਘਟਨਾ ਦੇ ਵਿੱਚ ਵਰਤਿਆ ਗਿਆ ਮੋਟਰਸਾਈਕਲ ਟੀਵੀਐਸ, ਉਸ ਨੂੰ ਵੀ ਪੁਲਿਸ ਨੇ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ। ਸੋ ਦੇਖਣਾ ਹੋਵੇਗਾ ਕਿ ਅੱਗੇ ਇਸ ਕੇਸ ਦੇ ਵਿੱਚ ਕੀ ਹੁੰਦਾ ਹੈ, ਅਦਾਲਤ ਇਹਨਾਂ ਨੂੰ ਕੀ ਸਜ਼ਾ ਸੁਣਾਉਂਦੀ ਹੈ। ਸੋ ਇਹ ਜੋ ਘਟਨਾ ਸੀ, ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਦੇਸ਼ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ, ਆਪਣੇ ਸਮਾਜ ਦੇ ਵਿੱਚ ਹੋ ਰਹੀਆਂ ਨੇ। ਕਿਵੇਂ ਇੱਕ ਬੰਦੇ ਨੇ ਜੋ ਉਸ ਨੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਗੁਨਾਹ ਕੀਤਾ ਸੀ, ਅਦਾਲਤ ਵੱਲੋਂ ਉਸ ਨੂੰ ਸਜ਼ਾ ਵੀ ਦੇ ਦਿੱਤੀ ਗਈ ਸੀ, ਪਰ ਜੋ ਕੁੜੀ ਦਾ ਭਰਾ ਸੀ ਉਸ ਦੇ ਦਿਮਾਗ ਦੇ ਵਿੱਚ ਇਹ ਚੱਲ ਰਿਹਾ ਸੀ ਕਿ ਇਸ ਬੰਦੇ ਨੂੰ ਹਜੇ ਉਹ ਸਜ਼ਾ ਨਹੀਂ ਮਿਲੀ ਜੋ ਇਸ ਨੂੰ ਮਿਲਣੀ ਚਾਹੀਦੀ ਸੀ। ਤੇ ਉਸ ਨੇ ਫਿਰ ਜਦੋਂ ਉੱਨੀ ਸਾਲਾਂ ਦਾ ਹੋਇਆ ਤਾਂ ਆਪਣੀ ਭੈਣ ਦਾ ਬਦਲਾ ਲੈਣ ਲਈ ਉਸ ਦਾ ਕਤਲ ਕਰ ਦਿੱਤਾ। ਜਦ ਕਿ ਜਦੋਂ ਉਸ ਦੀ ਭੈਣ ਨਾਲ ਇਹ ਜ਼ਬਰ ਜਨਾਹ ਹੋਇਆ ਸੀ, ਉਸ ਦੀ ਹੱਤਿਆ ਕੀਤੀ ਗਈ ਸੀ, ਤਾਂ ਉਹ ਉਸ ਸਮੇਂ ਸਿਰਫ ਦਸ ਸਾਲਾਂ ਦਾ ਸੀ। ਨੌ ਸਾਲ ਉਸ ਨੇ ਆਪਣੇ ਮਨ ਦੇ ਵਿੱਚ ਇਹ ਗੱਲ ਰੱਖੀ ਤੇ ਜਦੋਂ ਉੱਨੀ ਸਾਲਾਂ ਦਾ ਹੁੰਦਾ ਤਾਂ ਉਹ ਓਂਕਾਰ ਸਿੰਘ ਦਾ ਕਤਲ ਕਰ ਦਿੰਦਾ ਹੈ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।